ਜਾਅਲੀ ਵੋਟਾਂ। ਫੜੋ ਚਾੜੀ ਓਏ ਭੈਣ ਦੀ, ਫੜੋ ਸਾਲਿਆਂ ਨੂੰ, ਫੜੋ ਉਹਨੂੰ ਗੱਡੀ। ਫੜੋ ਜਾਅਲੀ ਵੋਟਾਂ, ਫੜੋ ਤੁਹਾਡੀ ਭੈਣ ਦੀ।
ਆ ਗੱਡੀ ਨੰਬਰ।
ਫੜੋ ਜਾਅਲੀ ਵੋਟਾਂ ਪਰੇ ਬਾਹਰੋਂ। ਪਰਚੀ ਦੇ ਦਿਓ ਭਾਈ, ਪਰਚੀ ਦੇ ਦਿਓ।
ਕਿਹੜਾ ਪਾ ਰਿਹਾ ਆ ਪਰਚੀ?
ਜਾਅਲੀ ਵੋਟ ਨਹੀਂ।
ਨਹੀਂ, ਮੈਂ ਤਾਂ ਵੈਸੇ ਆਇਆ।
ਪਰਚੀ ਦੇ ਜੇਬ 'ਚ ਹੈ ਭਾਜੀ ਦੇ। ਫਾੜ ਦੋ ਭਾਜੀ, ਨਹੀਂ ਤਾਂ ਪਰਚੀ ਫਾੜ ਦੋ, ਨਹੀਂ ਤਾਂ।
ਭਾਈ, ਫਾੜ ਦਿਓ ਪਲੀਜ਼।
ਸਾਡੇ ਕੋਲ ਹੋਊਗੀ ਤਾਂ ਹੀ।
ਫਾੜ ਦੋ ਯਾਰ, ਪਰਚੀ ਫਾੜ ਦੋ ਯਾਰ।
ਅਗਰ ਨਗਰ ਏ ਬਲਾਕ ਦੇ ਵਿੱਚ ਜਾਅਲੀ ਵੋਟਾਂ, ਫੜ ਲਏ ਬੰਦੇ।
ਆਰਾਮ ਨਾਲ, ਆਰਾਮ ਨਾਲ, ਪਰਚੀ ਫਾੜ ਦੋ।
ਠਹਿਰ ਓਏ।
ਅਸੀਂ ਆਪਣੇ ਕੰਮ ਆਏ ਹਾਂ।
ਕੰਮ ਆਏ ਤਾਂ ਜਾਅਲੀ ਵੋਟ।
ਫੜੋ, ਫੜੋ, ਫੜੋ। ਹੈਲੋ, ਹੈਲੋ, ਨਾ, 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 ਏਰੀਏ 'ਚ ਨਹੀਂ ਆਉਣਾ।
ਪੱਤਰਕਾਰ ਨਾ ਬਣ ਤੂੰ, ਪੱਤਰਕਾਰ ਨਾ ਬਣ।
ਚੱਲ ਆ ਫਿਰ।
ਪੱਤਰਕਾਰ ਨਾ
ਆ ਫਿਰ, ਤੂੰ ਆ ਇੱਧਰ, ਚੱਲ ਆ। ਆ ਪੱਤਾ ਹੱਥ ਲਾਈ।
ਜਾਅਲੀ ਵੋਟਾਂ
ਕਰ ਦਿਓ। ਲਾ ਫਿਰ ਇੱਥੇ ਖੜੋ, ਖੜੋ ਵੇ ਖੜੋ। ਜਾਅਲੀ ਵੋਟਾਂ, ਆਓ ਸਾਰੇ। ਅਗਰ ਨਗਰ ਏ ਬਲਾਕ ਪਹੁੰਚੋ ਸਾਰੇ।
ਕਿੱਥੇ ਆਈਡੀ ਪ੍ਰੂਫ? ਮੈਂ ਇੱਥੇ ਦਾ, ਮੈਂ ਇੱਥੇ ਦਾ, ਤੂੰ ਦਿਖਾ ਇੱਥੇ।